ਭਗਤੀ ਔਰ ਸ਼ਕਤੀ ਦੇ ਮੁਜੱਸਮੇ, ਸਰਬ ਸਾਂਝੀਵਾਲਤਾ ਦਾ ਉਪਦੇਸ਼ ਬਖਸ਼ਣਹਾਰ ਬਖਸ਼ਿੰਦ ਸਤਿਗੁਰੂ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਸੁੰਦਰ ਬਾਰਗਾਹ, ਪਾਵਨ ਹਜ਼ੂਰੀ ਨਿੱਘੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਹੋ। ਧੰਨ ਧੰਨ ਗੁਰਦੇਵ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਸਤਿਗੁਰਾਂ ਦੀਆਂ ਬੇਅੰਤ ਬੇਅੰਤ ਬਖਸ਼ਿਸ਼ਾਂ ਤੁਹਾਡੇ ਸਾਡੇ ਸਾਰਿਆਂ ਤੇ ਨੇ, ਕਿਉਂਕਿ ਆਪ ਜੀ ਭਲੀ ਪ੍ਰਕਾਰ ਹੀ ਜਾਣਦੇ ਹੋ, ਇਹ ਜੋ ਸ਼ਹੀਦੀ ਹਫ਼ਤਾ, ਜਿਸ ਦੌਰਾਨ ਸਤਿਗੁਰੂ ਸਾਹਿਬ ਜੀ ਦੇ ਚਾਰੇ ਫਰਜ਼ੰਦ, ਤਿੰਨ ਪਿਆਰੇ ਔਰ ਵੀ ਬੇਅੰਤ ਸਿੰਘ ਸਿੰਘਣੀਆਂ, ਤਿਨਾਂ ਨੇ ਜੋ ਸ਼ਹਾਦਤਾਂ ਪ੍ਰਾਪਤ ਕੀਤੀਆਂ, ਸ਼ਹੀਦ ਹੋਏ ਨੇ। ਸੋ ਉਹਨਾਂ ਗੁਰੂ ਕੇ ਲਾਲਾਂ ਨੂੰ, ਤਿੰਨਾਂ ਸਿੰਘਾਂ ਸਿੰਘਣੀਆਂ ਦੀਆਂ ਜੋ ਸ਼ਹਾਦਤਾਂ ਹੋਈਆਂ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਬੜੇ ਸੁਖ ਸ਼ਾਂਤੀ ਦੇ ਨਾਲ ਵਸ ਰਹੇ ਹਾਂ। ਇਹ ਸਤਿਗੁਰੂ ਸਾਹਿਬ ਜੀ ਦਾ ਸਾਡੇ ਉੱਪਰ ਬੜਾ ਹੀ ਵੱਡਾ ਪਰਉਪਕਾਰ ਹੈ ਤੇ ਅਸੀਂ ਇਸ ਪਰਉਪਕਾਰ ਵਾਸਤੇ ਸਤਿਗੁਰੂ ਜੀ ਦੇ ਸਦਾ ਹੀ ਰਿਣੀ ਹਾਂ। ਜੋ ਉਹਨਾਂ ਗੁਰੂ ਕੇ ਲਾਲਾਂ ਦੀਆਂ ਸ਼ਹਾਦਤਾਂ, ਸਿੰਘਾਂ ਦੀਆਂ ਸ਼ਹਾਦਤਾਂ, ਤਿਨਾਂ ਨੂੰ ਯਾਦ ਕਰਦਿਆਂ ਹੋਇਆਂ ਗੁਰੂ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਹਾਂ।
ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਜਿੱਥੇ ਗੁਰ ਇਤਿਹਾਸ ਦੀ ਨਾਲ ਨਾਲ ਕਥਾ ਵਿਚਾਰ ਹੋਵੇਗੀ, ਨਾਲ ਨਾਲ ਸਿਮਰਨ ਦੇ ਨਾਲ ਜੁੜਨਾ ਹੈ, ਕਿਉਂਕਿ ਜਿਹੜਾ ਸਿਮਰਨ ਦਾ ਸਮਾਂ ਹੁੰਦਾ ਹੈ, ਸਤਿਗੁਰੂ ਜੀ ਕਹਿੰਦੇ ਭਲੋ ਸਮੋ ਸਿਮਰਨ ਕੀ ਬਰੀਆ। ਇਹ ਜਿਹੜਾ ਚੰਗਾ ਸਮਾਂ ਹੈ, ਬੜਾ ਸ੍ਰੇਸ਼ਟ ਸਮਾਂ ਹੈ। ਸੋ ਆਓ ਜੀ, ਪਹਿਲੇ ਸਿਮਰਨ ਦੇ ਨਾਲ ਜੁੜਨਾ ਕਰੀਏ, ਫਿਰ ਜੋ ਅੱਜ 9 ਪੋਹ ਦਾ ਦਿਨ ਹੈ, ਜਿਸ